ਸਵੇਰੇ ਡੈਡੀ ਜਿਵੇਂ ਰੋਜ਼ ਦੁਕਾਨ ਤੇ ਜਾਂਦੇ ਆ ਤੇ ਅਮ, ਆਪਣਾ ਮੰਡੀ ਵਾਲੀ ਰੋਡ ਦੇ ਉੱਪਰ ਕਿਸੇ ਨੇ ਪਿੱਛੋਂ ਆ ਕੇ ਟੱਕਰ ਮਾਰ ਕੇ ਮਿਰਚਾਂ ਮੁਰਚਾਂ ਅੱਖਾਂ 'ਚ ਪਾ ਕੇ ਐਕਟਿਵਾ ਵੀ ਲੈ ਗਏ ਤੇ ਪੰਜਾਹ ਕੁ ਹਜ਼ਾਰ ਕੈਸ਼ ਸੀਗਾ ਵਿੱਚੋਂ ਲੈ ਗਏ।
ਇਹ ਅਹ, ਕਿੱਥੇ ਜਾ ਰਹੇ ਸੀ ਤੁਹਾਡੇ ਫਾਦਰ ਸਾਹਿਬ?
ਦੁਕਾਨ ਸਾਡੇ ਅਨਾਜ ਮੰਡੀ ਦੁਕਾਨ ਹੈ।
ਅੱਛਾ, ਘਰ ਤੋਂ ਦੁਕਾਨ ਤੇ ਜਾ ਰਹੇ ਸੀ।
ਹਾਂਜੀ, ਘਰ ਤੋਂ ਦੁਕਾਨ ਤੇ।
ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਨੌ ਸਵਾ ਨੌ ਦੇ ਕਰੀਬ।
ਕੀ ਮੰਗ ਕਰਦੇ ਹੁਣ?
ਮੰਗੇ ਇਨਸਾਫ ਹੋਵੇ, ਔਰ ਕਿਆ ਵੀ।
ਬਿਹਾਰੀ ਲਾਲ।
ਸਰ, ਇਹ ਅੱਜ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜਿਹੜੀ ਸਵੇਰੇ ਵਾਰਦਾਤ ਹੋਈ ਹੈ?
ਸਵੇਰੋਂ ਮੈਂ ਸਕੂਟਰ ਲੈ ਕੇ ਦੁਕਾਨ ਤੇ ਜਾ ਰਿਹਾ ਸੀ।
ਅੱਛਾ ਜੀ।
ਰਸਤੇ 'ਚ ਮੋਟਰਸਾਈਕਲ ਤੇ ਦੋ ਮੁੰਡੇ ਆਏ ਹੈ।
ਹਾਂਜੀ।
ਉਹਨਾਂ ਸਾਈਡ ਮਾਰੀ ਹੈ, ਮੈਂ ਗਿਰ ਗਿਆ ਹੇਠਾਂ। ਉਹ ਮੇਰਾ ਸਕੂਟਰ ਲੈ ਕੇ
ਠੀਕ ਹੈ।
ਸਕੂਟਰ ਲੈ ਕੇ ਫਰਾਰ ਹੋ ਗਏ।
ਹਾਂਜੀ।
ਵਿੱਚ ਪੰਜਾਹ ਹਜ਼ਾਰ ਰੁਪਇਆ ਕੈਸ਼ ਸੀ।
ਕੋਈ ਉੱਥੇ ਮਿਰਚਾਂ ਦਾ ਪੈਕੇਟ ਮਿਲਿਆ, ਉਹ ਕੀ ਹੋਇਆ?
ਉਹ ਮਿਰਚਾਂ ਮੇਰੀ ਅੱਖਾਂ 'ਚ ਪਾ ਗਏ ਨਾ। ਜਦ ਮੈਂ ਗਿਰਿਆ ਨਾ, ਮੈਂ ਉਹਨੂੰ ਕਿਹਾ ਮੈਨੂੰ ਉਠਾ, ਉਲਟਾ ਮੇਰੇ ਅੱਖਾਂ 'ਚ ਉਹ ਮਿਰਚਾਂ ਪਾ ਕੇ ਫਰਾਰ ਹੋ ਗਏ।
ਅੱਛਾ। ਹੂੰ। ਤੇ ਸਵੇਰੇ ਕਿੰਨੇ ਵਜੇ ਦੀ ਘਟਨਾ ਸਰ ਇਹ?
ਇਹ ਜਿੱਥੇ ਬੋਗਲਾ ਰੋਡ ਹੈ ਨਾ,
ਹੂੰ।
ਪੀਰ ਬਾਬਾ ਦੇ ਅੱਗੇ ਜਾ ਕੇ ਤੇ ਗੁਦਾਮ ਹੈ, ਇਹ- ਇਹ ਗੁਦਾਮਾਂ ਤੇ ਮਤਲਬ ਉੱਤੇ।
ਹੂੰ। ਤੁਸੀਂ ਕਿੱਥੇ ਜਾ ਰਹੇ ਸੀਗੇ?
ਆਪਣੀ ਦੁਕਾਨ ਤੇ।
ਤੁਸੀਂ ਕਿਸ ਚੀਜ਼ ਦਾ ਕੰਮ ਕਰਦੇ ਹੋ?
ਸਾਡੀ ਅਨਾਜ ਮੰਡੀ ਆੜ੍ਹਤ ਦੀ ਦੁਕਾਨ ਹੈ।
ਅੱਛਾ, ਘਰੋਂ ਪੈਸੇ ਲੈ ਕੇ ਨਿਕਲੇ ਸੀ ਜਾਂ ਮੰਡੀ ਜਾ ਰਹੇ ਸੀ?
ਹਾਂਜੀ।
ਤੇ ਕਿੰਨੇ ਵਜੇ ਹੋਈ ਵਾਰ ਵਾਰਦਾਤ?
ਅੰਦਾਜ਼ਾ ਸੌ ਸਾਢੇ ਨੌ ਵਜੇ ਦੇ ਕਰੀਬ।
ਸਵੇਰੇ?
ਹਾਂ।
ਕੋਈ ਹੋਰ ਵੀ ਨੁਕਸਾਨ ਹੋਇਆ ਤੁਹਾਨੂੰ? ਚੋਟਾਂ ਵੀ ਲੱਗੀਆਂ?
ਹਾਂਜੀ, ਗਿਰ ਗਿਆ ਨਾ ਮੈਂ, ਉਹ ਸੱਟਾਂ ਵੱਜੀਆਂ ਨੇ।
ਅੱਛਾ। ਤੇ ਮੌਕੇ ਤੇ ਲੋਕਾਂ ਨੇ ਕੋਈ ਦੇਖਿਆ ਨਹੀਂ ਕੌਣ ਸੀ?
ਹਾਂਜੀ, ਨਾ, ਮ- ਮੌਕੇ ਤੇ ਕਿਹੜੀ ਪਛਾਣ ਹੁੰਦੀ ਹੈ ਜੀ ਉਸ ਟਾਈਮ? ਆਦਮੀ ਜਦ ਗਿਰ ਗਿਆ, ਕਿਆ ਪਤਾ ਲੱਗਦਾ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਹਾਂ।
ਜੀ।
ਹਾਂ।
ਜਿਵੇਂ ਰੋਜ਼ਾਨਾ ਰਾਜਪੁਰ ਦੇ ਵਿੱਚ ਚੋਰੀਆਂ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਨਸਾਫ ਚਾਹੁੰਦੇ ਹਾਂ, ਹੋਰ ਕੀ ਚਾਹੁੰਦੇ ਹਾਂ।
ਸਵੇਰੇ ਡੈਡੀ ਜਿਵੇਂ ਰੋਜ਼ ਦੁਕਾਨ ਤੇ ਜਾਂਦੇ ਆ ਤੇ ਅਮ, ਆਪਣਾ ਮੰਡੀ ਵਾਲੀ ਰੋਡ ਦੇ ਉੱਪਰ ਕਿਸੇ ਨੇ ਪਿੱਛੋਂ ਆ ਕੇ ਟੱਕਰ ਮਾਰ ਕੇ ਮਿਰਚਾਂ ਮੁਰਚਾਂ ਅੱਖਾਂ 'ਚ ਪਾ ਕੇ ਐਕਟਿਵਾ ਵੀ ਲੈ ਗਏ ਤੇ ਪੰਜਾਹ ਕੁ ਹਜ਼ਾਰ ਕੈਸ਼ ਸੀਗਾ ਵਿੱਚੋਂ ਲੈ ਗਏ।
ਇਹ ਅਹ, ਕਿੱਥੇ ਜਾ ਰਹੇ ਸੀ ਤੁਹਾਡੇ ਫਾਦਰ ਸਾਹਿਬ?
ਦੁਕਾਨ ਸਾਡੇ ਅਨਾਜ ਮੰਡੀ ਦੁਕਾਨ ਹੈ।
ਅੱਛਾ, ਘਰ ਤੋਂ ਦੁਕਾਨ ਤੇ ਜਾ ਰਹੇ ਸੀ।
ਹਾਂਜੀ, ਘਰ ਤੋਂ ਦੁਕਾਨ ਤੇ।
ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਨੌ ਸਵਾ ਨੌ ਦੇ ਕਰੀਬ।
ਕੀ ਮੰਗ ਕਰਦੇ ਹੁਣ?
ਮੰਗੇ ਇਨਸਾਫ ਹੋਵੇ, ਔਰ ਕਿਆ ਵੀ।
ਬਿਹਾਰੀ ਲਾਲ।
ਸਰ, ਇਹ ਅੱਜ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜਿਹੜੀ ਸਵੇਰੇ ਵਾਰਦਾਤ ਹੋਈ ਹੈ?
ਸਵੇਰੋਂ ਮੈਂ ਸਕੂਟਰ ਲੈ ਕੇ ਦੁਕਾਨ ਤੇ ਜਾ ਰਿਹਾ ਸੀ।
ਅੱਛਾ ਜੀ।
ਰਸਤੇ 'ਚ ਮੋਟਰਸਾਈਕਲ ਤੇ ਦੋ ਮੁੰਡੇ ਆਏ ਹੈ।
ਹਾਂਜੀ।
ਉਹਨਾਂ ਸਾਈਡ ਮਾਰੀ ਹੈ, ਮੈਂ ਗਿਰ ਗਿਆ ਹੇਠਾਂ। ਉਹ ਮੇਰਾ ਸਕੂਟਰ ਲੈ ਕੇ
ਠੀਕ ਹੈ।
ਸਕੂਟਰ ਲੈ ਕੇ ਫਰਾਰ ਹੋ ਗਏ।
ਹਾਂਜੀ।
ਵਿੱਚ ਪੰਜਾਹ ਹਜ਼ਾਰ ਰੁਪਇਆ ਕੈਸ਼ ਸੀ।
ਕੋਈ ਉੱਥੇ ਮਿਰਚਾਂ ਦਾ ਪੈਕੇਟ ਮਿਲਿਆ, ਉਹ ਕੀ ਹੋਇਆ?
ਉਹ ਮਿਰਚਾਂ ਮੇਰੀ ਅੱਖਾਂ 'ਚ ਪਾ ਗਏ ਨਾ। ਜਦ ਮੈਂ ਗਿਰਿਆ ਨਾ, ਮੈਂ ਉਹਨੂੰ ਕਿਹਾ ਮੈਨੂੰ ਉਠਾ, ਉਲਟਾ ਮੇਰੇ ਅੱਖਾਂ 'ਚ ਉਹ ਮਿਰਚਾਂ ਪਾ ਕੇ ਫਰਾਰ ਹੋ ਗਏ।
ਅੱਛਾ। ਹੂੰ। ਤੇ ਸਵੇਰੇ ਕਿੰਨੇ ਵਜੇ ਦੀ ਘਟਨਾ ਸਰ ਇਹ?
ਇਹ ਜਿੱਥੇ ਬੋਗਲਾ ਰੋਡ ਹੈ ਨਾ,
ਹੂੰ।
ਪੀਰ ਬਾਬਾ ਦੇ ਅੱਗੇ ਜਾ ਕੇ ਤੇ ਗੁਦਾਮ ਹੈ, ਇਹ- ਇਹ ਗੁਦਾਮਾਂ ਤੇ ਮਤਲਬ ਉੱਤੇ।
ਹੂੰ ਤੁਸੀਂ ਕਿੱਥੇ ਜਾ ਰਹੇ ਸੀਗੇ?
ਆਪਣੀ ਦੁਕਾਨ ਤੇ।
ਤੁਸੀਂ ਕਿਸ ਚੀਜ਼ ਦਾ ਕੰਮ ਕਰਦੇ ਹੋ?
ਸਾਡੀ ਅਨਾਜ ਮੰਡੀ ਆੜ੍ਹਤ ਦੀ ਦੁਕਾਨ ਹੈ।
ਅੱਛਾ, ਘਰੋਂ ਪੈਸੇ ਲੈ ਕੇ ਨਿਕਲੇ ਸੀ ਜਾਂ ਮੰਡੀ ਜਾ ਰਹੇ ਸੀ?
ਹਾਂਜੀ।
ਤੇ ਕਿੰਨੇ ਵਜੇ ਹੋਈ ਵਾਰ ਵਾਰਦਾਤ?
ਅੰਦਾਜ਼ਾ ਸੌ ਸਾਢੇ ਨੌ ਵਜੇ ਦੇ ਕਰੀਬ।
ਸਵੇਰੇ?
ਹਾਂ।
ਕੋਈ ਹੋਰ ਵੀ ਨੁਕਸਾਨ ਹੋਇਆ ਤੁਹਾਨੂੰ? ਚੋਟਾਂ ਵੀ ਲੱਗੀਆਂ?
ਹਾਂਜੀ, ਗਿਰ ਗਿਆ ਨਾ ਮੈਂ। ਉਹ ਸੱਟਾਂ ਵੱਜੀਆਂ ਨੇ।
ਅੱਛਾ। ਤੇ ਮੌਕੇ ਤੇ ਲੋਕਾਂ ਨੇ ਕੋਈ ਦੇਖਿਆ ਨਹੀਂ ਕੌਣ ਸੀ?
ਹਾਂਜੀ, ਨਾ, ਮ- ਮੌਕੇ ਤੇ ਕਿਹੜੀ ਪਛਾਣ ਹੁੰਦੀ ਹੈ ਜੀ ਉਸ ਟਾਈਮ? ਆਦਮੀ ਜਦ ਗਿਰ ਗਿਆ, ਕਿਆ ਪਤਾ ਲੱਗਦਾ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਹਾਂ।
ਜੀ।
ਹਾਂ।
ਜਿਵੇਂ ਰੋਜ਼ਾਨਾ ਰਾਜਪੁਰ ਦੇ ਵਿੱਚ ਚੋਰੀਆਂ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਨਸਾਫ ਚਾਹੁੰਦੇ ਹਾਂ, ਹੋਰ ਕੀ ਚਾਹੁੰਦੇ ਹਾਂ।